ਤੇ ਮੇਰਾ ਨਾਮ ਸਤਿੰਦਰਬੀਰ ਸਿੰਘ ਹੈ ਜੀ।
ਅੱਛਾ ਸਤਿੰਦਰ ਜੀ, ਇਹ ਦੱਸਿਓ ਕਿ ਆ ਜਿਹੜਾ ਫੂਡ ਟਰੱਕ ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਤੇ ਕਿੱਦਾਂ ਮਨ 'ਚ ਇਹ ਖਿਆਲ ਆਇਆ?
ਅ, ਸਰ, ਇਹਨੂੰ ਤਿੰਨ ਮਹੀਨੇ ਹੋ ਗਏ ਨੇ ਸਟਾਰਟ ਕੀਤੇ ਨੂੰ ਤੇ ਮੈਂ ਇਸ ਤੋਂ ਪਹਿਲਾਂ ਜੋਬ ਕਰਦਾ ਸੀ ਰੈਸਟੋਰੈਂਟ ਵਿੱਚ, ਤਿੰਨ ਸਾਲ ਕੀਤੀ ਉੱਥੇ ਜੋਬ ਤੇ ਉਸ ਤੋਂ ਬਾਅਦ ਸੋਚਿਆ ਕਿ ਆਪਣਾ ਕੋਈ ਅ, ਮਤਲਬ ਤਿਆਰ ਕਰਦੇ, ਆਪਣਾ ਕੰਮ ਕਰਦੇ ਹਾਂ, ਫਿਰ ਇਹ ਫੂਡ ਟਰੱਕ ਬਣਾਇਆ ਜੀ। ਹਾਂਜੀ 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 ਆਪ ਤਿਆਰ ਕਰਵਾਇਆ ਜੀ।
ਅੱਛਾ, ਕਰੀਏ ਤੇ ਕਿੱਦਾਂ ਦੀ ਕਿੰਨੀ ਐਜੂਕੇਸ਼ਨ ਤੁਸੀਂ?
ਜੀ ਹਾਂਜੀ ਹਾਂਜੀ ਮੈਂ ਪਲੱਸ ਟੂ ਕੀਤੀ ਹੈ ਸਰ ਤੇ ਉਸ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ ਦੋ ਸਾਲ ਦਾ।
ਇਲੈਕਟ੍ਰੀਕਲ ਦਾ ਡਿਪਲੋਮਾ ਕਰਨ ਤੋਂ ਬਾਅਦ ਫਿਰ ਇਲੈਕਟ੍ਰੀਕਲ ਵਾਲੇ ਪਾਸੇ ਕਿਉਂ ਨਹੀਂ ਜੌਬ ਕੀਤੀ?
ਹਾਂਜੀ ਹਾਂਜੀ ਉਸ ਤੋਂ ਬਾਅਦ ਮੈਂ ਕੰਮ ਮਤਲਬ ਕੀਤਾ ਥੋੜ੍ਹਾ ਚਿਰ ਇਲੈਕਟ੍ਰੀਕਲ ਦਾ, ਪਰ ਉੱਧਰ ਮਨ ਨਹੀਂ ਸੀ ਹੈਗਾ, ਮੇਰਾ ਮਨ ਨਹੀਂ ਸੀ ਵੱਜਦਾ। ਉਸ ਤੋਂ ਬਾਅਦ ਮੈਂ ਫਿਰ ਰੈਸਟੋਰੈਂਟ ਵਿੱਚ ਲੱਗਾ ਤੇ ਉਸ ਤੋਂ ਬਾਅਦ ਜੋਬ ਕੀਤੀ ਰੈਸਟੋਰੈਂਟ ਵਿੱਚ ਤਿੰਨ ਸਾਲ।
ਤੇ ਮਨ 'ਚ ਨਹੀਂ ਕਦੀ ਖਿਆਲ ਆਇਆ?
ਨਹੀਂ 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 ਮੇਰੇ ਪੜ੍ਹਦਿਆਂ ਸਾਰ ਵੀ ਉਦੋਂ ਕੋਈ ਮਨ 'ਚ ਨਹੀਂ ਸੀ ਹੈਗਾ ਕਿ ਬਾਹਰ ਨਹੀਂ ਜਾਣਾ, ਇੱਥੇ ਕਰਨਾ ਭਾਵੇਂ ਜਿਹੜਾ ਮਰਜ਼ੀ ਕੰਮ ਕਰੀਏ। ਰੱਬ ਦੀ ਕਿਰਪਾ ਨਾਲ ਇਹ ਬਹੁਤ ਵਧੀਆ ਚੱਲਦਾ ਪਿਆ ਫੂਡ ਟਰੱਕ।
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਮਿਲੀ?
ਬਹੁਤ ਵਧੀਆ ਸਪੋਰਟ ਕੀਤਾ, ਸਾਰੇ ਪਰਿਵਾਰ ਨੇ ਬਹੁਤ ਸਪੋਰਟ ਕੀਤਾ। ਆਪਣੇ ਨਿਵਾਸੀਆਂ ਨੇ ਵੀ ਸਟਾਰਟ ਤੋਂ ਬਾਅਦ ਬਟਾਲੇ ਦੇ ਨਿਵਾਸੀਆਂ ਨੇ ਬਹੁਤ ਸਪੋਰਟ ਕੀਤਾ ਨਾਲ।
ਇੱਥੇ ਕਿੱਦਾਂ ਦਾ ਫਿਰ ਪਿਆਰ ਮਿਲਿਆ ਲੋਕਾਂ ਦਾ?
ਹਾਂਜੀ, ਬਹੁਤ ਵਧੀਆ ਪਿਆਰ ਮਿਲਿਆ, ਬਹੁਤ ਜ਼ਿਆਦਾ ਵਧੀਆ।
ਫੂਡ ਦੇ ਵਿੱਚ ਕੀ ਸਪੈਸ਼ਲਟੀ ਰੱਖੀ ਹੋਈ ਹੈ ਜੀ?
ਆਪਣੇ ਫੂਡ ਵਿੱਚ ਸਰ ਬਰਗਰ ਤੇ ਸਬ ਸਪੈਸ਼ਲ ਹੈ ਜੀ।
ਸਭ ਤੁਸੀਂ ਐਕਸਟਰਾ, ਕਿਉਂਕਿ ਅੱਜ ਕੱਲ੍ਹ ਨੌਜਵਾਨਾਂ ਦੀ ਇੱਕ ਹੈਲਦੀ ਫੂਡ ਵਾਲੇ ਪਾਸੇ ਵੀ ਧਿਆਨ ਆ ਗਿਆ ਨਾ।
ਹਾਂਜੀ ਹਾਂਜੀ, ਸਭ ਹਾਂ, ਹੈਲਦੀ ਹੈਲਦੀ ਬਿਲਕੁਲ ਬਿਲਕੁਲ ਮਲਟੀਗ੍ਰੇਨ ਬ੍ਰੈਡ ਹੁੰਦਾ ਆਪਣੇ ਕੋਲ, ਇੱਕ ਵਾਰੀ ਟਰਾਈ ਕਰੋ, ਸਭ ਸਪੈਸ਼ਲ।
ਕੀ ਮੈਸੇਜ ਦਿੰਦੇ ਲੋਕਾਂ ਨੂੰ, ਕੀ ਇੱਕ ਸੰਦੇਸ਼ ਦੇਣਾ?
ਮੈਂ ਆਪਣੇ ਪੰਜਾਬੀ ਲੋਕਾਂ ਨੂੰ, ਇਹ ਭਰਾਵਾਂ ਨੂੰ ਮਤਲਬ ਸੁਨੇਹਾ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਸਪੋਰਟ ਕਰੋ, ਵੀ ਸਾਰੇ ਨੌਜਵਾਨ ਨਸ਼ਿਆਂ ਵੱਲ ਨਹੀਂ ਹੈਗੇ, ਉਹਨਾਂ ਨੂੰ ਸਪੋਰਟ ਕਰੋ, ਆਪਣੇ ਆਪ ਹੀ ਸਾਰੇ ਜਿਹੜੇ ਆ ਤੁਰ ਪੈਣਗੇ ਇੱਧਰ ਨੂੰ, ਆਪ ਸਪੋਰਟ ਕਰੋ ਉਹਨਾਂ ਨੂੰ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.